ਬਾਬਾ ਜੀ, ਉਹ ਮੇਰੇ ਤੇ ਕਿਰਪਾ ਕਰੋ, ਮੇਰੀ ਹੈ ਨਾ ਘਰ ਵਾਲੀ ਨਹੀਂ ਲੱਭਦੀ ਪਈ।
ਲੈ ਭੰਗੜੇ ਪਾ, ਖੁਸ਼ੀਆਂ ਮਨਾ। ਉਹ ਪਾਗਲਾ, ਹੋਰ ਤੈਨੂੰ ਕੀ ਚਾਹੀਦਾ? ਇੱਕ ਤਾਂ ਤੇਰੀ ਰੋਜ਼-ਰੋਜ਼ ਦੀ ਬੇਇੱਜ਼ਤੀ ਬੰਦ ਹੋਈ ਹੈ, ਉੱਤੋਂ ਰੋਜ਼-ਰੋਜ਼ ਦਾ ਕਲੇਸ਼ ਮੁੱਕਿਆ।
ਉਹ ਨਹੀਂ ਬਾਬਾ ਜੀ, ਮਾੜਾ ਜਿਹਾ ਧਿਆਨ ਮਾਰੋ, ਮੇਰੀ ਘਰ ਵਾਲੀ ਕਿੱਥੇ ਆ?
ਲੈ ਬੱਚਾ, ਕੀ ਗੱਲ ਕਰਤੀ, ਹੁਣੇ ਧਿਆਨ ਮਾਰਦੇ ਆ। ਤੂੰ ਘਰ ਵਾਲੀ ਵੇਖਣੀ ਆ ਨਾ, ਬੂਮ ਆਵੇ।
ਜੈ ਮਾਤਾ ਦੀ। ਲਓ ਜੀ, ਤੁਹਾਡੇ ਲਈ ਬਹੁਤ ਜ਼ਬਰਦਸਤ ਆਫਰ ਲੈ ਕੇ ਆ ਗਏ ਆ। ਇੱਕ ਨਹੀਂ, ਬਹੁਤ ਆਫਰ ਆ। ਕਾਟਨ ਲਾਈਕਰਾ ਦਾ ਟੌਪ ਆ, ਬ੍ਰਾਂਡਡ ਟੌਪ ਆ, ਘੱਟੋ ਘੱਟ ਚਾਰ ਪੰਜ ਸੌ ਵਾਲਾ। ਤੁਹਾਨੂੰ ਸਪੈਸ਼ਲ ਆਫਰ 'ਚ ਦਵਾਂਗੇ ਨੌਂ ਸੌ ਰੁਪਏ ਦੇ ਦੋ, ਨਾਲ ਦੋ ਫ੍ਰੀ, ਨੌਂ ਸੌ ਰੁਪਏ ਦੇ ਚਾਰ ਟੌਪ ਮਿਲਣਗੇ। ਲੇਡੀਜ਼ ਪਲਾਜ਼ੋ ਸੂਟ ਜਿਹੜਾ ਘੱਟੋ ਘੱਟ ਬਾਜ਼ਾਰ ਅੱਠ ਨੌਂ ਸੌ ਰੁਪਏ ਦਾ ਵਿਕਦਾ, ਤਿੰਨ ਪੀਸ ਤੁਹਾਨੂੰ ਸਪੈਸ਼ਲ ਆਫਰ 'ਚ ਦਵਾਂਗੇ ਹਜ਼ਾਰ ਰੁਪਏ ਦੇ ਵਿੱਚ ਦੋ ਪਲਾਜ਼ੋ ਸੂਟ। ਨਾਲ ਹੀ ਨਾਲ ਜੈਂਟਸ ਟੀ-ਸ਼ਰਟ ਕਾਟਨ ਲਾਈਕਰਾ ਦੀ ਤੁਹਾਡੇ ਲਈ ਆਫਰ ਲਗਾਤੀ ਹੈ। ਚਾਰ ਸੌ ਤੋਂ ਲੈ ਕੇ ਪੰਜ ਸੌ ਵਾਲੇ ਆਰਟੀਕਲ ਹੈ, ਇਹ ਵੀ ਸਪੈਸ਼ਲ ਆਫਰ ਤੁਹਾਡੇ ਲਈ ਸੱਤ ਸੌ ਰੁਪਏ ਦੇ ਵਿੱਚ ਤਿੰਨ ਟੀ-ਸ਼ਰਟਾਂ ਮਿਲਣਗੀਆਂ। ਸਿਰਫ ਤੁਹਾਨੂੰ ਇੱਕ ਇੱਕ ਸੈਂਪਲ ਨਿਗਾਹ ਕਰਾ ਰਹੇ, ਡਿਜ਼ਾਈਨ ਬਹੁਤ ਮਿਲ ਜਾਣਗੇ। ਬ੍ਰਾਂਡਡ ਨਿੱਕਰ ਮਿਲੇਗੀ ਤੇ ਤੁਹਾਨੂੰ ਪੰਜ ਸੌ ਦੀਆਂ ਤਿੰਨ, ਦੋ ਨਾਲ ਇੱਕ ਬਿਲਕੁਲ ਫ੍ਰੀ ਮਿਲੇਗੀ। ਇੱਕ ਜੈਂਟਸ ਸ਼ਰਟ ਦੀ ਸਪੈਸ਼ਲ ਆਫਰ ਤੁਹਾਡੇ ਲਈ ਲਗਾਤੀ ਹੈ ਜੀ। ਘੱਟੋ ਘੱਟ ਵੀ ਚਾਰ ਸੌ ਵਾਲੀ ਸ਼ਰਟ ਹੈ, ਤੁਹਾਨੂੰ ਨੌਂ ਸੌ ਰੁਪਏ ਦੀਆਂ ਚਾਰ ਦਵਾਂਗੇ। ਐਕਸਲ ਸਾਈਜ਼ ਤੱਕ, ਡਬਲ ਐਕਸਲ ਔਰ ਥ੍ਰੀ ਐਕਸਲ ਹਜ਼ਾਰ ਰੁਪਏ ਦੀਆਂ ਚਾਰ, ਕਿਤੋਂ ਰੇਟ ਨਹੀਂ ਮਿਲੇਗਾ। ਨਾਲ ਹੀ ਨਾਲ ਤੁਹਾਨੂੰ ਸਪੈਸ਼ਲ ਆਫਰ ਦੋ ਹਜ਼ਾਰ ਰੁਪਏ ਦੀ ਸ਼ਾਪਿੰਗ ਤੇ ਮਿਲੇਗਾ ਸਾਡੇ ਕੋਲੋਂ ਬਿਲਕੁਲ ਫ੍ਰੀ ਗਿਫਟ, ਜਿਹੜੀ ਮਾਰਕੀਟ ਵੈਲਿਊ ਤਿੰਨ ਸੌ ਤੋਂ ਲੈ ਕੇ ਚਾਰ ਸੌ ਰੁਪਏ ਹੈ।
ਜੇਕਰ ਤੁਸੀਂ ਵੀ ਲੈਣਾ ਚਾਹੁੰਦੇ ਹੋ ਇਹਨਾਂ ਆਫਰਾਂ ਦਾ ਲਾਭ, ਤਾਂ ਜਰੂਰ ਪਹੁੰਚੋ ਕੇਸ਼ਵ ਸਟੋਰ, ਮੈਟਰੋ ਹਸਪੀਟਲ ਦੇ ਨਾਲ, ਹੁਸ਼ਿਆਰਪੁਰ ਰੋਡ, ਜਲੰਧਰ।